ਸਾਹਮਣੇ ਚੱਲ ਜਾ, ਸਾਹਮਣੇ ਚੱਲ ਜਾ।
ਲਿਆਓ ਜੀ ਭੈਣ।
ਆ ਫੜੋ ਸ਼ੂਜ਼ ਆ ਮੇਰੇ।
ਭੈਣ ਜੀ ਨਾਲ ਇਹਨੂੰ ਉੱਠਾ ਦਾ ਰਾਸ਼ਨ ਕੱਲੇ ਨਹੀਂ ਚੁੱਕੇ ਇਹਨਾਂ ਦਾ ਆਪਾਂ ਹੱਥ ਲਵਾ ਕੇ ਬਾਹਰੋਂ ਠੀਕ ਹੈ। ਆਓ ਜੀ। ਭੈਣ ਜੀ, ਕਿੱਥੋਂ ਆਏ ਤੁਸੀਂ? ਹੈਂ? ਕੋਈ ਕਿੱਥੇ ਪੈਂਦਾ? ਚਰਚ ਆਉਂਦੇ ਤੁਸੀਂ? ਨਹੀਂ ਆਉਂਦੇ ਚਰਚ? ਤੁਹਾਨੂੰ ਕਦੇ ਕੋਈ ਪ੍ਰਸ਼ਨ ਆਇਆ ਨਹੀਂ ਕੀਤਾ ਕਿਸੇ ਨੇ? ਕਹਿੰਦੇ ਰੱਬ ਕੰਮ ਕਰਦਾ।
ਆਓ ਬੀਬੀ ਜੀ, ਆਓ ਇੱਧਰ ਆਓ,
ਇੱਧਰ ਆਓ।
ਉਹਦੇ ਵਾਸਤੇ ਰੱਬ ਉਹੀ ਆ, ਢਿੱਡ ਭਰਨ ਵਾਸਤੇ।
ਆਓ ਬੀਬੀ ਜੀ ਨਾਲ ਹੋ ਜਾਓ। ਆਓ ਬਾਬਾ ਜੀ ਨਾਲ ਆਓ।
ਆ ਜਾਓ, ਆ ਜਾਓ, ਨਾਲ ਨਾਲ ਕਰ ਲਓ ਜੀ।
ਜੀ ਮਾਤਾ ਜੀ, ਕੋਈ ਗੱਲ ਨਹੀਂ ਮਾਤਾ, ਪਰਮੇਸ਼ਵਰ ਦੇ ਨਾਲ।
ਬੈਠੇ ਆ ਨਾ ਰੱਬ ਦੇ ਬੰਦੇ ਬੈਠੇ ਆ ਨਾ।
ਮਾਤਾ ਜੀ, ਕਿੱਥੋਂ ਆਏ ਜੀ?
ਮੈਂ ਨਕੋਦਰ ਦੇ ਲਾਗੋਂ।
ਨਕੋਦਰ ਦੇ ਲਾਗੋਂ।
ਹਾਂਜੀ
ਅੱਜ
ਚਰਚ ਆਉਂਦੇ ਜੇ ਕਿ ਨਹੀਂ?
ਹਾਂਜੀ
ਅੱਜ ਤੁਸੀਂ ਉੱਤੇ ਹੋ, ਤੁਹਾਡੀ ਫੋਟੋ ਨਹੀਂ ਗਈ ਇੰਜ।
ਬੱਚਾ ਹੈ, ਤਿੰਨ ਬੱਚੇ ਪਾਲਦੀ ਹਾਂ, ਬੱਚਿਆਂ ਦੀ ਮਾਂ ਹਾਂ।
ਹਾਂ, ਕੋਈ ਨੀ, ਕੋਈ ਨੀ ਮਾਤਾ ਜੀ, ਕੋਈ ਗੱਲ ਨਹੀਂ। ਇਹ ਬਾਬਾ ਜੀ, ਜੱਜ ਸਾਹਿਬ, ਇਹ ਲਾਈਫ ਟਾਈਮ ਲਈ ਰਾਸ਼ਨ ਹੈ ਇਹਨਾਂ ਨੂੰ।
ਠੀਕ ਹੈ।
ਇਹ ਨਹੀਂ ਆ ਵੀ ਇੱਕ ਮਹੀਨਾ ਦੇਤਾ, ਦੋ ਮਹੀਨੇ, ਜਦੋਂ ਤੱਕ ਮਾਤਾ ਜੀਂਦੀ ਆ ਨਾ, ਮਾਤਾ ਨੂੰ ਰਾਸ਼ਨ ਮਿਲਦਾ ਹੀ ਜਾਣਾ।
ਹਾਂਜੀ, ਤਿੰਨ ਬੱਚੇ ਪਾਲਦੀ ਹਾਂ, ਮੇਰੇ ਘਰ ਵਾਲਾ ਵੀ ਹੈ ਨਹੀਂ।
ਕਿੰਨੀ ਦੇਰ ਹੋ ਗਈ ਮਾਤਾ ਜੀ ਤੁਹਾਨੂੰ ਰਾਸ਼ਨ ਲੈਂਦੇ ਹੋਏ ਇੱਥੋਂ?
ਹਾਂਜੀ, ਸਾਲ ਹੋ ਗਏ ਮੈਨੂੰ।
ਸਾਲ ਹੋ ਗਿਆ।
ਹਾਂਜੀ।
ਕਦੀ ਮਨਾ ਤਾਂ ਨਹੀਂ ਕੀਤਾ ਕਿਸੇ ਨੇ?
ਨਹੀਂ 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 ਮੈਨੂੰ ਹਾਂਜੀ,
ਇੱਕ ਵਾਰੀ ਦੇ ਕੇ, ਦੋ ਵਾਰੀ ਦੇ ਕੇ, ਸਾਰੀ ਉਮਰ ਏਦਾਂ ਚੱਲਦੇ ਰਹਿਣਾ ਵਾ।
ਹਰ ਮਹੀਨੇ ਚੱਲਦਾ ਭਾਜੀ?
ਹਰ ਮਹੀਨੇ ਸਰ, ਹਰ ਮਹੀਨੇ।
ਮਹਾਰਾਜ ਹਾਂਜੀ, ਬਰਕਤ ਪਾਵੇ ਤੁਹਾਨੂੰ ਜੀ, ਤੁਸੀਂ ਰੋਜ਼ੀ ਚ ਪਾਏ ਸਾਰਿਆਂ ਨੂੰ।
ਚਲੋ ਮਹਾਰਾਜ ਤੁਹਾਨੂੰ ਬਰਕਤ ਪਾਵੇ ਬਹੁਤੀ, ਇਹਨਾਂ ਬੱਚਿਆਂ ਦਾ ਪੜ੍ਹਾਈ ਲਿਖਾਈ ਦਾ ਵੀ ਸਾਰਾ ਵੇਖਿਆ ਅੱਲਾ ਦੀ ਬਰਕਤ।
ਹਾਂਜੀ।
ਆਪਣੇ ਇੱਕ ਸਾਂਝੀਵਾਲ ਦਾ ਪ੍ਰਤੀਕ ਲੈ ਕੇ ਇਕੱਠੇ ਤੌਰ ਤੇ ਆਪਣੇ ਰਾਸ਼ਨ ਵੰਡ ਸਮਾਪਤ ਹੋ ਗਏ, ਕੀ ਮੈਸੇਜ ਦੇਣਾ ਚਾਹੁੰਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣੇ ਗੌਰਵ ਜੀ ਨੇ ਤੇ ਇਹਨਾਂ ਦੇ ਜਿਹੜੇ ਵਿਚਾਰ ਸੁਣੇ ਆ, ਇਹਨਾਂ ਦੇ ਵਿਚਾਰ ਇਹ ਸਰਬ ਸਾਂਝੇ ਇਨਸਾਨੀਅਤ ਦੇ ਪ੍ਰਤੀ। ਇਹਨਾਂ ਨੇ ਸਾਨੂੰ ਆਖਿਆ ਕਿ ਸਵੇਰੇ ਤੁਸੀਂ ਉੱਥੇ ਆਇਓ, ਅਸੀਂ ਸੰਗਤ ਨੂੰ ਰਾਸ਼ਨ ਵੰਡਣਾ। ਇੱਕ ਗੱਲ ਅਸੀਂ ਇਹਨਾਂ ਨੂੰ ਪੁੱਛਿਆ ਕਿ ਸਰਬ ਸੰਗਤ ਨੂੰ ਵੰਡਣਾ ਜੇ ਕਿ ਇਕੱਲੇ ਕ੍ਰਿਸਚਨ ਭਾਈਚਾਰੇ ਨੂੰ ਵੰਡਣਾ? ਉਹ ਕਹਿੰਦੇ ਕਿ ਇਕੱਲੇ ਇਕੱਲੇ ਜੀ ਕੋ ਇੱਥੇ ਆ ਕੇ ਪੁੱਛਿਆ ਜੇ ਕਿ ਤੁਸੀਂ ਚਰਚ ਕਿਹੜਾ ਕਿਹੜਾ ਆ ਰਿਹਾ ਤੇ ਕਿਹੜਾ ਨਹੀਂ ਆ ਰਿਹਾ। ਕੋਈ ਮੰਦਿਰ 'ਚ ਜਾਣ ਵਾਲਾ ਇੱਥੇ, ਕੋਈ ਗੁਰਦੁਆਰਾ ਸਾਹਿਬ ਜਾਣ ਵਾਲਾ, ਕੋਈ ਚਰਚ 'ਚ ਜਾਣ ਵਾਲਾ। ਅਸੀਂ ਕਹਿੰਦੇ ਕਿ ਸੰਗਤ ਰੂਪੀ ਸੰਗਤ ਨੂੰ ਬੁਲਾ ਕੇ ਇੱਥੇ ਜੋ ਵੀ ਇਹਨਾਂ ਕੋ ਜੋ ਵੀ ਸਰਦਾ ਪੁੱਜਦਾ ਉਹ ਦੇ ਰਹੇ ਨੇ ਉਹਨਾਂ ਨੂੰ। ਅਸੀਂ ਇਹਨਾਂ ਨਾਲ ਵਾਅਦਾ ਕੀਤਾ ਕਿ ਜਦ ਤੱਕ ਤੁਸੀਂ ਇਨਸਾਨੀਅਤ ਦੇ ਰਾਹ ਤੇ ਚੱਲਦੇ ਰਹੋਗੇ, ਅਸੀਂ ਤੁਹਾਡੇ ਤੇ ਆਪਣਾ ਆਪ ਹੀ ਵਾਰ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਨਸਾਨੀਅਤ ਦਾ ਮੈਸੇਜ ਦੇ ਕੇ ਸਾਂਝੀਵਾਲਤਾ ਤੌਰ ਤੇ ਅਸੀਂ ਮੈਸੇਜ ਦੇਣ ਨੂੰ ਇੱਥੇ ਪਹੁੰਚੇ ਹੈਗੇ ਆ। ਉਹਨਾਂ ਲੋਕਾਂ ਨੂੰ ਕੀ ਆਪਣੇ ਸੰਦੇਸ਼ ਦੇਣਾ ਚਾਹੋਗੇ ਜਿਹੜੇ ਕਿ ਸਾਂਝੀਵਾਲਤਾ ਲੈ ਕੇ ਆਪਣੇ ਕਿਤੇ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਜਾਂ ਇਹੋ ਜਿਹੀ ਤਾਕਤਾਂ ਕਿਤੇ ਨਾ ਕਿਤੇ ਹੈਗੀਆਂ ਨੇ ਜਿਹੜੀ ਆਪਣੇ ਇਸ
ਦੇਖੋ ਜੀ, ਕਿ ਹੈ ਬਹੁਤ ਲੋਕਾਂ ਦਾ ਇਹ ਕੰਮ ਹੈ ਕਿ ਨਫ਼ਰਤ ਦਾ ਬੀਜ ਬੋ ਕੇ ਉਹ ਆਪਣੀਆਂ ਦੁਕਾਨਾਂ ਸਜਾਉਣੀਆਂ ਚਾਹੁੰਦੇ ਨੇ।
ਤੇ ਜਿਹੜੇ ਜਿਹੜੇ ਨਫ਼ਰਤ ਦਾ ਬੀਜ ਬੋਣਗੇ, ਅਸੀਂ ਉਹ ਨਫ਼ਰਤ ਦੇ ਬੀਜ ਜੜ੍ਹੋਂ ਪੁੱਟ ਦਾਂਗੇ। ਅਸੀਂ ਸਿਰਫ ਪਿਆਰ ਦਾ ਸੰਦੇਸ਼ਾ ਲੈ ਕੇ ਆਏ ਹਾਂ, ਅਸੀਂ ਇਨਸਾਨੀਅਤ ਦਾ ਸੰਦੇਸ਼ਾ ਲੈ ਕੇ ਆਏ ਹਾਂ, ਤੇ ਜਿਹੜਾ ਜ਼ੁਲਮ ਕਰੇਗਾ ਉਹ ਜ਼ੁਲਮ ਦੀਆਂ ਵੀ ਜੜ੍ਹਾਂ ਅਸੀਂ ਮੁੱਢ ਤੋਂ ਪੁੱਟ ਦਾਂਗੇ। ਇਹ ਮੇਰੇ ਛੋਟੇ ਵੀਰ ਨੇ ਗੌਰਵ ਜੀ, ਇਹਨਾਂ ਦੇ ਜਦੋਂ ਵਿਚਾਰ ਸੁਣੇ, ਮੈਂ ਫਿਰ ਗੱਲ ਕਰਨ ਲੱਗਾ, ਇਹਨਾਂ ਦੇ ਵਿਚਾਰ ਸ਼ੀਤਲ, ਜਿਵੇਂ ਜਲ ਹੁੰਦਾ ਨਾ, ਠੰਡਾ ਜਲ, ਕਿਸੇ ਦੀ ਨਫ਼ਰਤ ਦੀ ਅੱਗ ਨੂੰ ਉੱਤੇ ਪਾ ਦੀ, ਅੱਗ ਦੇ ਉੱਤੇ ਪਾ ਦੀ ਜੋ ਜਲ ਤੇ ਠੰਡਕ ਪਹੁੰਚਾ ਦਿੰਦਾ ਨਾ, ਇਹਨਾਂ ਦੇ ਵਿਚਾਰ ਵੀ ਉਸ ਤਰ੍ਹਾਂ ਦੇ ਨੇ। ਮੈਂ ਤੁਹਾਨੂੰ ਸਾਰੇ ਮੀਡੀਆ ਵਾਲਿਆਂ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਦੀਆਂ ਬਾਈਟਸ, ਇਹਨਾਂ ਦੇ ਜਿਹੜੇ ਵੀ ਕਾਰਜ ਦਿਨ ਰਾਤ ਕਰਦੇ ਨੇ, ਉਹ ਤੁਸੀਂ ਇੱਕ ਇੱਕ ਹਿੰਦੁਸਤਾਨ ਕੀ ਪੂਰੀ ਦੁਨੀਆ ਦੇ ਇੱਕ ਇੱਕ ਇਨਸਾਨ ਤੱਕ ਜਾਣੇ ਚਾਹੀਦੇ ਨੇ, ਕਿਉਂਕਿ ਇਹ ਇਨਸਾਨੀਅਤ ਦਾ ਫਰਜ਼ ਨਿਭਾ ਰਹੇ ਨੇ ਆ।
ਜੀ ਗੌਰਵ ਜੀ, ਅੱਜ ਇੱਥੇ ਲੋਕਾਂ ਦਾ ਇਕੱਠ ਹੋਇਆ ਹੈ ਤੇ ਸਿੱਖ ਜਥੇਬੰਦੀਆਂ ਵੀ ਆਈਆਂ ਨੇ, ਤੇ ਕੀ ਕਰ ਰਹੇ ਹੋ ਅੱਜ ਦੇ ਇਸ ਦਿਨ ਦੇ?
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅੱਜ ਮੈਂ ਬਹੁਤ ਪਰਮੇਸ਼ਵਰ ਦਾ ਧੰਨਵਾਦ ਕਰਦਾ ਵੀ ਸਾਡੇ ਵੱਡੇ ਭਰਾ ਸਾਡੇ ਕੋਲ ਆਏ ਨੇ, ਜਿਨ੍ਹਾਂ ਦੇ ਵਿੱਚ ਸਾਡੇ ਜੱਜ ਸਾਹਿਬ ਵੀ ਸਾਡੇ ਕੋਲ ਖੜੇ ਨੇ, ਸਾਡੇ ਹਰਪ੍ਰੀਤ ਜੀ, ਸਾਡੇ ਭਾਈ ਸਾਹਿਬ, ਵੱਡੇ ਭਰਾ ਸਾਡੇ ਸਾਰੇ ਖੜੇ ਨੇ। ਅਸੀਂ ਸਾਂਝੀ ਵਾਰਤਾ ਦਾ ਸੰਦੇਸ਼ ਦੇਣ ਲਈ ਇੱਥੇ ਸਾਰੇ ਇਕੱਠੇ ਹੋਏ ਹਾਂ। ਦੇਖੋ, ਸਿੱਖ ਭਾਈਚਾਰਾ ਸਾਡਾ ਜਿਹੜਾ ਹੈਗਾ ਬੜੇ ਵਧੀਆ ਸਾਡੇ ਭਰਾ ਨੇ, ਵੱਡੇ ਭਰਾ ਨੇ ਸਾਡੇ ਸਿੱਖ ਭਾਈਚਾਰੇ ਦੇ ਜਿਹੜੇ ਭਰਾ ਨੇ ਸਾਡੇ। ਅਸੀਂ ਸਾਰੇ ਇਕੱਠੇ ਮਿਲ ਕੇ ਕੰਮ ਕਰਦੇ, ਬਹੁਤ ਲੰਮੇ ਸਮੇਂ ਤੋਂ ਕੰਮ ਕਰ ਰਹੇ ਹਾਂ ਔਰ ਕਰਦੇ ਰਵਾਂਗੇ। ਅੱਜ ਦੇਖੋ ਤੁਸੀਂ, ਹਰ ਵਰਗ ਦੇ ਲੋਕਾਂ ਨੂੰ ਇੱਥੇ ਬੁਲਾਇਆ ਗਿਆ ਵਾ, ਹਰ ਮਹੀਨੇ ਇਹਨਾਂ ਨੂੰ ਬੁਲਾ ਕੇ ਰਾਸ਼ਨ ਦਿੱਤਾ ਜਾਂਦਾ ਵਾ। ਕਿਸੇ ਦੀ ਇੱਥੇ ਧਰਮ ਜਾਤ ਨਹੀਂ ਪੁੱਛੀ ਜਾਂਦੀ ਔਰ ਮਾਨਵਤਾ ਦੇ ਲਈ ਕੰਮ ਕੀਤਾ ਜਾਂਦਾ ਵਾ। ਅਸੀਂ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਅਸੀਂ ਲੋਕ ਹਾਂ। ਸਾਡੇ ਵਿੱਚ ਕੋਈ ਧਰਮਵਾਦ ਨਹੀਂ ਹੈਗਾ, ਕੋਈ ਧਰਮ ਦਾ ਵਖਰੇਵਾ ਨਹੀਂ ਹੈਗਾ। ਅਸੀਂ ਸਾਰੇ ਇਕੱਠੇ ਹਾਂ, ਸਾਰੇ ਇਕੱਠੇ ਮਿਲ ਕੇ ਕੰਮ ਕਰਦੇ ਰਵਾਂਗੇ ਔਰ ਆਪਣੇ ਪੰਜਾਬ ਨੂੰ ਅੱਗੇ ਲੈ ਕੇ ਜਾਵਾਂਗੇ, ਆਪਣੇ ਹਿੰਦੁਸਤਾਨ ਨੂੰ ਅੱਗੇ ਲੈ ਕੇ ਜਾਵਾਂਗੇ। ਸਾਰਿਆਂ ਨੂੰ ਜੈ ਮਸੀਹ ਦੀ।
ਤੇ ਜੇ ਤੁਹਾਡੇ ਤੋਂ ਕਿਸੇ ਨੂੰ ਮਦਦ ਚਾਹੀਦੀ ਹੋ, ਉਹ ਪੰਜਾਬ ਦਾ ਹੋਣਾ ਚਾਹੀਦਾ ਕਿ ਪੂਰੇ ਇੰਡੀਆ ਲੈਵਲ ਦੇ ਉੱਤੇ?
ਨਹੀਂ ਜੀ ਨਹੀਂ, ਜਿੱਥੋਂ ਦਾ ਮਰਜ਼ੀ ਹੋਵੇ ਜੀ।
ਇਹ ਜਿੱਥੋਂ ਦਾ ਮਰਜ਼ੀ ਹੋਵੇ ਜੀ, ਪੂਰੇ ਇੰਡੀਆ ਦੇ ਵਿੱਚੋਂ ਜਿੱਥੋਂ ਮਰਜ਼ੀ ਲੋਕ ਆ ਸਕਦੇ ਨੇ। ਪਿਛਲੇ ਦਿਨਾਂ ਦੇ ਵਿੱਚ ਸਾਡੇ ਆਤਮਿਕ ਪਿਤਾ pastor ankur narula ਜੀ ਨੇ ਕਿਹਾ ਸੀ ਵੀ ਮੈਂ ਜਿਹੜੇ ਮੇਰੇ ਗਰੀਬ ਭੈਣ ਭਰਾ ਵਾ, ਬਰਸਾਤਾਂ ਦੇ ਦਿਨ ਨੇ, ਉਹਨਾਂ ਦੇ ਘਰ ਦੀਆਂ ਛੱਤਾਂ ਜਿਹੜੀਆਂ ਮੈਂ ਬਦ- ਬਦਲਾ ਕੇ ਦੇਵਾਂਗਾ, ਘਰ ਬਣਾ ਕੇ ਦੇਵਾਂਗਾ। ਉਹ 'ਚ ਉਹਨਾਂ ਨੇ ਇੱਕ ਬਹੁਤ ਵੱਡੀ ਸਟੇਟਮੈਂਟ ਦਿੱਤੀ ਸੀ ਵੀ ਕੋਈ ਸਿੱਖ ਭਾਈਚਾਰੇ 'ਚ ਹੋਣ ਸਾਡੇ ਭਰਾ, ਕੋਈ ਐਸਸੀ ਭਾਈਚਾਰੇ 'ਚ ਹੋਣ, ਕੋਈ ਹਿੰਦੂ ਭਾਈਚਾਰੇ 'ਚ ਹੋਣ, ਇਹ ਨਹੀਂ ਵੀ ਅਸੀਂ ਸਾਡੇ ਇਕੱਲੇ ਕ੍ਰਿਸ਼ਨਾ ਦੇ ਲਈ ਅਸੀਂ ਹੈਗੇ ਆ ਵਾ ਵੀ ਈਸਾਈ ਭਾਈਚਾਰੇ ਨੂੰ ਅਸੀਂ ਰਾਸ਼ਨ ਦੇ ਰਹੇ ਹਾਂ ਜਾਂ ਈਸਾਈ ਭਾਈਚਾਰੇ ਦੇ ਘਰ ਬਣਾ ਕੇ ਦੇ ਰਹੇ ਹਾਂ। ਅਸੀਂ ਸਾਰੇ ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਚੱਲਦੇ ਹਾਂ ਔਰ ਸਾਂਝੀ ਵਾਰਤਾ ਦਾ ਅਸੀਂ ਸੰਦੇਸ਼ ਦਿੰਦੇ ਹਾਂ। ਧੰਨਵਾਦ।
ਧੰਨਵਾਦ ਜੀ।